ਲਓ ਜੀ ਬਾਈ, ਟਰੈਕਟਰ ਦੇ ਇੰਜਣ ਮਾਤੇ ਪਾਣੀ ਨਿਕਲਣ ਲੱਗ ਗਿਆ। ਨਵਾਂ ਨਵੀਂ ਤਕਨੀਕ ਆ ਗਈ, ਲੀਕ ਹੋ ਗਿਆ ਇਹ ਬਾਈ।
ਲੀਕ ਹੋ ਗਿਆ।
ਇਹਦੇ ਦੂਈ ਨਾੜ ਕਟਾਤੀ ਅਸੀਂ, ਮਗਲੈਲੀ ਪਾਏ ਕਰਨ।
ਨਾ, ਪਾਣੀ ਪੇ ਚੱਲਦਾ ਕਰ ਲਿਆ ਬਾਟੀ ਨੇ।
ਪਾਣੀ ਪਕਾ ਲਿਆ ਹੁਣ ਇਹ।
ਪਾਣੀ ਮੈਂ ਕਰ ਲਿਆ, ਤੇਲ ਤੂਲ ਵਾਲਾ ਜੱਬੇ ਚੱਕਤਾ।
Diesel ਮਹਿੰਗਾ ਹੋ ਗਿਆ।
Diesel ਮਹਿੰਗਾ ਹੋ ਗਿਆ ਬਾਈ।
ਸੜੀ ਝੱਗ ਗਈ।
ਲਓ ਜੀ ਬਾਈ, ਕਹਿੰਦੇ ਬਹੁਤ ਕਮੈਂਟ ਆਏ, ਕੀਲੀ ਕੱਢਣੀ ਆ ਫਲਾਣਾ। ਇਹ ਕਿਹੜੀ ਕੀਲੀ ਆ?
ਆਹ ਕਿੱਲੀ ਆਪਾਂ ਕੱਢੀ ਹੋਈ ਤੀ, ਇਹ ਬਿਨਾਂ ਸੈਂਸਿੰਗ ਤੇ ਚਲਾ ਕੇ ਦੇਖਿਆ ਤਾਂ ਬਾਈ।
ਹਾਂ, ਹੁਣ ਇਹਦਾ ਪਤਾ ਨਹੀਂ ਹੁਣ
ਹੁਣ ਇਹ ਸੈਂਸਿੰਗ ਲਾ ਕੇ ਚਲਾ ਕੇ ਦੇਖਦੇ ਆ।
ਕਿੱਕਣਾ ਲੱਗਣੀ ਇਹ।
ਆ ਨਿਕਲ ਗਈ।
ਹਾਂ, ਆਹ ਕੀਲੀ ਹੈ।
ਸਾਡੇ ਝੋਟੇ ਨੂੰ ਹੁਣ ਨਾ ਬੁੱਕਦਾ ਜਾਵੇ।
ਅੱਗੇ ਕਿਆ ਕਰ ਲਿਆ ਪਿੱਛੇ ਤੇ?
ਬਾਈ ਪੂਰੀ ਕੁੱਟਿਆ ਕੱਲ, ਪਿੱਛੇ ਅਸੀਂ ਚਲੇ ਗਏ, ਦਾਤ ਮਾਰ ਗਿਆ ਕੋਈ।
ਢਾ ਲਿਆ ਕੱਲੇ ਨੂੰ।
ਸਾਡਾ ਕੋਈ ਫਾਇਦਾ ਠਾ ਗਿਆ।
ਉਹਨਾਂ ਨੇ ਦੇਖ ਲਿਆ ਵੀ ਲੰਘ ਗਏ ਬੰਦੇ, ਵੀ ਇਹਨੂੰ ਪੱਲੇ ਨੂੰ ਢਾ ਲਿਆ।
ਹਾਂ, ਦੋ ਬੰਦੇ ਲੰਘ ਗਏ, ਕਹਿੰਦਾ ਤੀਆ ਢਾ ਲਿਆ ਬਾਈ।
ਆ ਉਂਗਲੀ ਸੁੰਨ ਹੋ ਗਈ।
ਇੱਕ ਤਾਂ ਬਾਈ ਨੇਰੀ ਨੇ ਪੰਤਾ ਤੇ ਉੱਪਰ ਦੇ ਦਾਤ ਨੇ ਪੰਤਾ ਬਾਅਦ ਚ।
ਦੋ ਕੰਮ ਹੋ ਗਏ, ਕੰਮ ਦਾ ਟਾਈਮ ਉੱਪਰ ਤੇ।
ਹੂੰ ਜੇ ਕਿ ਯਾਰ ਆਹ ਨਟ ਖੋਲਣਾ ਕਹਿੰਦਾ, ਤੇਰਾ ਗੋਟੀ ਲੱਗ ਜੂਗੀ ਆਪਣੇ ਵਾਲੀ ਉਹ ਲੰਬੀ ਜੀ। ਆਹ ਕਹਿੰਦਾ ਪਤਲਾ ਜਿਹਾ ਇੱਕ ਨਟ ਪੂਰੀ।
ਕਾਹਤੇ ਖੋਲਣਾ?
ਇਹਦਾ ਪਾਣੀ ਕੱਢਣਾ ਵਿੱਚ ਤੇ।
ਉਹ ਹੈ ਹਾਂ ਲੱਗ ਜੂ ਤਾਂ ਫੇਰ ਤਾਂ ਖੋਲ ਖੋਲ ਦਿੰਦੇ।
ਲੱਗ ਜਾਣੇ। ਹਾਂ, ਟਾਇਰ ਲੈ ਕੇ ਪਾਤਾ ਲਏ ਉਹਨੇ
ਪੂਰੀ ਡੂੰਗੀ ਕਿੰਨੀ ਕੁ ਵੱਜੀ ਹੈ?
ਕੱਲ।
ਡੂੰਗੀ ਡੂੰਗਾ ਕਿੰਨਾ ਕਾ?
ਹੂੰ ਇਹਦੇ ਵਿੱਚ ਤੇ ਚਰਬੀ ਨਿਕਲ ਗਈ।
ਹੂੰ
ਆਹ ਸੁੰਨ ਉਂਗਲੀ ਆਹ। ਲੈ।
ਲੋ ਜੀ, ਇਹਨਾਂ ਨੇ ਕੋਈ ਨਾੜ ਲੱਭ ਲਈ ਬਾਈ। ਦੇਖੋ ਟਰੈਕਟਰ ਮਾ ਤੇਲ ਤਾਂ ਮੈਂ ਦੇਖਿਆ ਇਹ ਨਿਕਲਦਾ, ਇਹਨਾਂ ਨੇ ਪਾਣੀ ਕੱਢਤਾ।
ਟਰੈਕਟਰ ਚੋਂ ਪਾਣੀ ਨਿਕਲਿਆ ਯਾਰ ਪੂਰੀ ਦੱਸਾਂ ਤੇ।
ਉਹ ਜੀ ਪਾਣੀ ਪਾਣੀ ਨਿਕਲਿਆ। ਅੱਛਾ ਤੇਲ ਪਾਇਆ ਤਾਂ ਸਮੈਲ ਕਿਹੀ ਆਉਂਦੀ ਹੈ ਨਾ।
ਇਹ ਤੇਲ ਪਾ, ਇਹ ਖਬਰ ਹੈ ਕਿੰਨਾ ਪੁਰਾਣਾ ਪਾਣੀ ਹੋਣਾ
ਹੂੰ ਸੱਜੇ ਤਾਂ ਜੱਦਾ ਲਾਇਆ ਗਿਆ ਕਿਹੜੇ ਕੰਮ ਹੋ ਗਏ।
ਕਿੱਥੇ।
ਇਹ ਅਬ ਮੋਟਰ ਦਾ ਪੈਪ।
ਦੇਖੀ ਆਹ ਨਾਟ ਹੈ ਪਾਣੀ ਵਾਲਾ। ਹੁਣ ਕੀ ਕਰਨਾ?
ਹੂੰ, ਪਾਣੀ ਵਾਲਾ ਪੈਪ ਪਾਉਣਾ ਉਧਰ ਨੂੰ।
ਚੱਲੂ ਪ੍ਰੈਸ਼ਰ।
ਹੂੰ,
ਸਾਨੂੰ ਕਿਹਨੇ ਸਲਾਹ ਦੇ ਦਿੱਤੀ ਯਾਰ?
ਪੂਰੀ ਨੀ ਦਿੱਤੀ ਕਿਸੇ ਨੇ, ਆਪਾਂ ਤਾਂ ਬਾਈ ਕਰਨੇ ਵਾਲੇ ਆ।
ਨਾ ਤਾਂ ਕਰਿਆ ਕਰੇ ਹੁਣ ਟਰੈਕਟਰ ਦਾ
ਮਨ ਤਾਂ ਇਹਨੇ ਕਹਤਾ ਮੈਂ ਪੰਪ ਖੋਲ ਦੇਣਾ।
ਪੂਰੀ ਪੰਪ ਤਾਂ ਨਹੀਂ ਖਿਲਾਉਣਾ।
ਦੇਖ ਲਾਣਾ ਖੋਲ ਦੇਣਾ ਜੇ ਖੋਲਣਾ ਹੋਣਾ। ਦਸ ਮਿੰਟ ਇਹ ਚੱਕ ਦਾ ਢੱਕਣ ਉੱਪਰ ਤੇ।
ਹਾਂ,
ਹਾਂ, ਤੇ ਕਿੱਧਰ ਨੂੰ ਪਾਣੀ ਕੱਢਣ ਲਾਤਾ। ਉਹ ਤੇਰਾ ਭਲਾ ਹੋ ਜੇ।
ਪਾਣੀ ਘੱਟ ਆ, ਜੈਨ ਡੋਰੀ ਪਾਣੀ ਵਾਲੀ ਜਾਂਦੀ ਮੋਟਰ ਦੀ।
ਪ੍ਰੈਸ਼ਰ ਘੱਟ।
ਬੋਰ ਛੋਟਾ ਇਹ ਵੀ ਵਿਚਾਰਾ
ਹੂੰ ਉਹ ਆਰੇ ਗੰਦਾ ਪਾਣੀ ਨਿਕਲਦਾ। ਹੁਣ ਪਿਆ ਪ੍ਰੈਸ਼ਰ। ਉਹ ਤੇਰੀ, ਚੱਲ ਵੀ ਚੱਲ ਵੀ ਮੋਟਰ।
ਹਾਂ, ਚੱਲ ਵੀ ਚੱਲ ਵੀ ਮੋਟਰ ਚੱਲ ਵੀ। ਉਹ ਮੈਂ ਇਸ ਕੋ ਪਾਣੀ ਮਾਰਨਾ ਚਾਹੀਦਾ ਤਾ।
ਚੱਕ ਲਿਆ ਪਾਣੀ।
ਚੱਕ ਲਿਆ ਪਾਣੀ।
ਹੱਥ ਲਾ ਉੱਪਰ ਪੂਰਾ ਘੁੱਟ ਕੇ ਹੱਥ। ਹਾਂ, ਪਾਣੀ ਬਾਹਰ ਨਾ ਨਿਕਲੇ, ਆਏ ਹੱਥ ਲਾ ਆਏ। ਹਾਂ, ਆਏ ਆਏ ਤਾਂ ਪਾਣੀ ਵਧੂਗੀ। ਹਾਂ, ਵਧੀ ਵਧੀ ਮੋਟਰ ਵਧ ਗਈ,
ਲਓ ਜੀ ਬਾਈ, ਟਰੈਕਟਰ ਦੇ ਇੰਜਣ ਮਾਤੇ ਪਾਣੀ ਨਿਕਲਣ ਲੱਗ ਗਿਆ। ਨਵਾਂ ਨਵੀਂ ਤਕਨੀਕ ਆ ਗਈ, ਲੀਕ ਹੋ ਗਿਆ ਇਹ ਬਾਈ।
ਲੀਕ ਹੋ ਗਿਆ।
ਇਹਦੇ ਦੂਈ ਨਾੜ ਕਟਾਤੀ ਅਸੀਂ, ਮਗਲੈਲੀ ਪਾਏ ਕਰਨ।
ਨਾ, ਪਾਣੀ ਪੇ ਚੱਲਦਾ ਕਰ ਲਿਆ ਬਾਟੀ ਨੇ।
ਪਾਣੀ ਪਕਾ ਲਿਆ ਹੁਣ ਇਹ।
ਪਾਣੀ ਮੈਂ ਕਰ ਲਿਆ, ਤੇਲ ਤੂਲ ਵਾਲਾ ਜੱਬੇ ਚੱਕਤਾ।
Diesel ਮਹਿੰਗਾ ਹੋ ਗਿਆ।
Diesel ਮਹਿੰਗਾ ਹੋ ਗਿਆ ਬਾਈ।
ਸੜੀ ਝੱਗ ਕਿੰਨੀ ਆਉਂਦੀ ਵਿੱਚ ਤੇ।
ਸਾਫ ਆ ਵਿੱਚ ਤਾਂ ਇੰਨਾ ਤਾਂ ਨਹੀਂ ਤਕੜਾ ਹੈਗਾ।
ਸਾਫ ਆ ਐਨ।
ਲਓ ਜੀ ਬਾਈ, ਢੋਲਾ ਦੀ ਸੈਟਿੰਗ ਚੱਲਦੀ ਆ।
ਲੰਬੇ ਪੈ ਪੈ ਕੇ ਤੇ
ਕਿਆ ਹੈ ਜਾ ਐਂਗਲ ਪਰ ਲਾਉਂਦੇ ਆ ਵਜਨ ਦੇ ਹਿਸਾਬ ਨਾਲ ਭਾਈ ਦਸ ਫੁੱਟ ਦੀ ਟਰਾਲੀ ਪੈ ਜਾਂਦੀ ਵਿੱਚ। ਉਹ ਪੇਂਟਰ ਤੂੰ ਡੱਡੂ ਮੰਗਣ ਪੈ ਗਿਆ, ਕਿਆ ਹੋ ਗਿਆ ਸੱਪੇ ਬਣ।
ਹੋਰ ਤੇਰੇ ਜੱਗੇ
ਭਾਈ ਅੰਕਲ ਇਹੋ ਜਿਹਾ ਪੇਂਟਰ ਚਾਹੀਦਾ, ਆਲ ਰਾਊਂਡਰ ਹੈ, ਜਿੱਧਰ ਮਰਜ਼ੀ ਲਾ ਲਓ ਦਬਦਾ ਨਹੀਂ ਹੈਗਾ।
ਨਾ ਸਾਊ ਦਾ ਬੰਦਾ ਹੈ,
ਪੈਂਟ ਪਾਈ ਹੈ।
ਇਹਦੀ ਆੜੀ ਬਹੁਤ ਆ ਜੱਗੇ ਨਾਲ, ਬਹੁਤ ਆੜੀ ਆ ਹੱਦ ਤੇ ਪਰੇ।
ਮੈਨੂੰ ਮੈਨੂੰ ਕਿੰਨੇ ਦਿਨ ਦਾ ਕੰਮ ਰਹਿ ਗਿਆ? ਦੋ
ਫੱਟੀ ਨਹੀਂ ਇੱਕ ਫੱਟੀ ਦੰਨਾ
ਮੈਂ ਨੇੜੇ ਹੀ ਆ ਗਿਆ ਬਾਈ।
ਆ ਲੈ ਟੋਕਰਾ ਜਾ।
ਢੋਲਾਂ ਦੀ ਸੈਟਿੰਗ ਕਰਨ ਵਾਸਤੇ ਮੈਂ ਕਹਿੰਦਾ ਦੋ ਸੌ ਇੱਟ ਖਾ ਕੇ ਢੋਲ ਇਹ ਖਾ ਕੇ ਬਿੰਦੂ ਦੋ ਸੌ ਇੱਟ
ਇੱਕ ਰਹਿ ਗਈ, ਇੱਕ ਰਹਿ ਗਈ ਮੈਨੂੰ ਮੈਨੂੰ
ਹੈਂ
ਕਿਆ
ਇੱਕ ਨੂੰ ਰਹਿ ਗਈ ਐਂਗਲ ਸਪੋਰਟ ਜਿਹੜੀ ਕੰਧ ਲਾਗਾ।
ਲਾਈ ਲਾਈ ਹੋ ਕੇ ਮਾੜੀ।
ਇੱਧਰ ਆ ਜਾ, ਇੱਧਰ। ਤਿੰਨ ਨੂੰ ਲੱਗ ਗਈ ਜਿਹੜੀ ਕੰਧ ਲਾਗਾ।
ਬਹੁਤ ਔਖਾ ਯਾਰ।
ਇੱਕ ਵਾਰ ਸੈਟਿੰਗ ਹੁਣ ਅੰਕਲ ਮਾਲ ਪਾਉਣਾ ਫਿਰ ਤਾਂ ਹੀ ਸੈਟਿੰਗ ਹੋਊ।
ਹਾਂ, ਇੱਕ ਵਾਰ ਹੈਂ
ਮਾਲ ਪਾਉਣਾ ਥੋੜਾ ਜਿਹਾ। ਆਹ ਦੇਖ ਲਓ ਬਾਈ ਲੱਚੜ ਗਿਆ ਕਰਦੇ।
ਤਾਂ ਦੇਖਦੇ ਨਹੀਂ ਕਿੱਥੇ ਬੜੇ ਵਾਦੇ ਵਿੱਚ ਚਲੇ ਗਿਆ।
ਢੋਲਾਂ ਦੀ ਸੈਟਿੰਗ ਕਰਨੀ ਕਿਹੜੇ ਸੌਖੀ ਹੈ ਬਿੰਦੂ ਹੈ।
ਬਹੁਤ ਔਖਾ ਯਾਰ। ਕਿਆ ਕਰਦੇ ਮੈਂ ਥੱਲੇ?
ਉਹ ਐਂਗਲਾਂ ਨੂੰ ਘੋੜੀਆਂ ਲੱਗਦੀਆਂ
ਅੱਛਾ, ਐਤਕੀ ਟਾਈਮ ਨਹੀਂ ਤਾਂ ਹੁਣ ਤਾਂ ਜਗਾੜੇ ਆ ਗਏ ਬਣ ਕੇ, ਉਹ ਬਣਾਉਂਗਾ ਜੇ ਕਹਿੰਦੇ ਪਰਨਾ ਲੋਹੇ ਦਾ ਉਹ ਬਣਾਉਣੇ ਤੇ ਹੁਣ ਕਹੇ ਤਾਂ ਹੁਣ ਟਾਈਮ ਨਹੀਂ ਤਾਂ ਨਹੀਂ ਤਾਂ ਉਹਨਾਂ ਲਿਆ ਕੇ ਲੋਹਾ ਪਹਿਲਾਂ ਹੀ ਜਗਾੜ ਬਾਹਰ ਮਿਣ ਕੇ ਮੇਜ਼ ਲੈ ਕੇ ਮਿਸਤਰੀ ਨੂੰ ਲਾ ਦੇਣਾ, ਉੱਪਰ ਧਰ ਦੇਣਾ।
ਨਾ ਲੋਹੇ ਦਾ ਉੱਪਰ ਰੱਖੋ ਜਾਂਦੇ ਆ। ਬਸ ਸਹੀ ਹੈ।
ਹਾਂ,
ਇਹ ਛੋਟੇ ਨੇ ਢੱਕਣ
ਛੋਟਿਆਂ ਦੇ ਢੱਕਣ ਇੱਧਰ ਪਾਏ ਆ, ਕੁਛ ਕੁਛ ਹੋ ਪਾਏ ਆ।
ਉਹ ਬਈ। ਲੋ ਜੀ ਬਾਈ ਆ ਫਰੰਟ ਫਾਈਨਲ ਹੋ ਗਿਆ। ਜੰਗਲੇ ਜੁੰਗਲੇ ਰੰਗਾਂ ਦੀ ਲੁੱਕ ਦੇਖੋ, ਟੌਰ ਕਿਆ ਬਣੀ ਹੈ।
ਤੇ ਅੱਧਾ ਕੰਮ ਰਹਿ ਗਿਆ ਜੇ ਮੋਰਲਾ ਸਾਰੇ ਪਾਸਾ ਰਹਿੰਦਾ, ਕੋਕੋ ਕੋਲਾ ਰੰਗ ਰਹਿੰਦਾ, ਜਾਨ ਪੈ ਜਾਂਦੇ ਕੰਧਾਂ 'ਚ।
ਅੰਕਲ ਆਏ ਤਾਂ ਰੰਗ ਕਰਕੇ ਜਾਨ ਪੈ ਜਾਂਦੀ ਮਕਾਨ 'ਚ। ਆਹ ਰੰਗ ਬਹੁਤ ਉੱਠਿਆ ਜਿਹੜਾ ਪਿੰਕ ਜਿਹਾ ਉੱਪਰ ਸੰਤਰੀ ਜਿਹਾ ਉਹ ਬਾਈ ਜਿਹੜਾ ਸੰਤ
ਇੱਕ ਹਰੀ ਨੇ ਉਹ ਕੋਠੀ ਨੂੰ ਕਰਿਆ ਹੋਇਆ ਤਾਂ ਉੱਥੇ ਉਹ ਦੋ ਸਾਲ ਹੋ ਗਏ ਮੈਂ ਦੇਖਿਆ, ਫਿਰ ਜੱਗਾ ਉਹ ਜੀ ਲਿਆਇਆ।
ਹੂੰ ਹੂੰ ਸੰਤਰੇ ਵਾਲਾ ਰੰਗ ਬਾਈ ਬਹੁਤ ਉੱਠਿਆ। ਬਾਕੀ ਸ਼ੈੱਡ ਵੀ ਬਾਈ ਖਾਲੀ ਖਾਲੀ ਜਿਹੇ ਲੱਗਦੇ, ਟੌਰ ਬਣ ਗਈ ਲੱਗਦਾ। ਮੈਂ ਕਹਿੰਦਾ ਮਹੀਨਾ ਹੀ ਗਿਆ
ਕਿੱਥੇ ਤੇਰਾਂ ਤਰੀਕ ਨੂੰ ਲੱਗਿਆ, ਅੱਜ ਕਿੰਨੀ ਹੋ ਗਈ?
ਪਤੇ ਹਾਂ ਮਹੀਨਾ ਟੱਪ ਗਿਆ।
ਮਹੀਨੇ ਤੇ ਉੱਪਰ ਟੱਪ ਕੇ ਦੋ ਦੋ ਤਿੰਨ ਤਿੰਨ ਬੰਦੇ ਵੀ ਰਹੇ ਆ, ਤਿੰਨ ਦੋ ਤਿੰਨ।
ਹੂੰ ਆ ਗੇਟ ਵੀ ਬਾਈ ਨਵਾਂ ਲਾਇਆ ਤਾਂ ਵਧੀਆ ਏ, ਕਿਉਂਕਿ ਇੱਥੇ ਮੂਹਰੇ ਸ਼ਟਰ ਲੱਗ ਜਾਣਾ, ਫਿਰ ਇੱਥੇ ਨੂੰ ਲੰਘ ਆਏ। ਸੀਸਿਆਂ ਦੀ ਵੀ ਗੱਲ ਬਣ ਗਈ ਹੁਣ। ਪਹਿਲਾਂ ਤਿੰਨ ਟਾਕੀਆਂ ਤੇ ਇੱਕ ਟਾਕੀ ਚੱਕਣੀ ਪੈ ਗਈ। ਆਇਆ ਚਾਹ ਪੀ ਲਾ ਓਏ। ਲਓ ਜੀ ਬਾਈ ਕਹਿੰਦੇ ਬਹੁਤ ਕਮੈਂਟ ਆਏ, ਕੀਲੀ ਕੱਢਣੀ ਆ ਫਲਾਣਾ। ਇਹ ਕਿਹੜੀ ਕੀਲੀ ਆ?
ਆਹ ਕਿੱਲੀ ਆਪਾਂ ਕੱਢੀ ਹੋਈ ਸੀ, ਇਹ ਬਿਨਾਂ ਸੈਂਸਿੰਗ ਤੇ ਚਲਾ ਕੇ ਦੇਖਿਆ ਤਾਂ ਬਾਈ।
ਹਾਂ ਹੁਣ ਇਹਦਾ ਪਤਾ ਨਹੀਂ ਹੁਣ
ਹੁਣ ਇਹ ਸੈਂਸਿੰਗ ਲਾ ਕੇ ਚਲਾ ਕੇ ਦੇਖਦੇ ਆ।
ਕਿੱਕਣਾ ਲੱਗਣੀ ਇਹ।
ਆ ਨਿਕਲ ਗਈ।
ਹਾਂ ਆਹ ਕੀਲੀ ਐ।
ਆਹ ਤੀ ਹਾਂ ਸਾਡੇ ਝੋਟੇ ਨੂੰ ਹੁਣ ਨਾ ਬੁੱਕਦਾ ਜਾਵੇ, ਗੱਲ ਹੈਗੀ ਦੀ ਲੋਕ ਜੇ।
ਜੇ ਆ ਅੰਕਲ ਵੀ ਕਹੇ ਵੀ ਸਾਲਾ ਐਡਾ ਟਰੈਕਟਰ
ਫੇਰ ਮੈਂ ਕਹਿੰਦਾ ਹੁਣ ਦੇਖੀ ਖੜਾ ਹੋ ਦੋ ਟਾਇਰਾਂ ਪਰ।
ਜੇ ਕਿ ਆਹੀ ਚੱਕਰ ਤਾਂ
ਹੁਣ ਸੈਂਸਿੰਗ ਕੰਮ ਕਰੂਗੀ।
ਕੀ ਇੱਕ ਹੋਰ ਗਾਹਾਂ ਕਰਨੀ ਹੈ ਕਿੱਲੀ। ਦੱਬ ਮਾੜੀ ਸੱਟ ਮਾਰ।
ਬਾਈ ਇਹਦਾ ਹਾਲੇ ਸਾਨੂੰ ਜੁਗਾੜ ਜਿਹਾ ਸਮਝ ਨਹੀਂ ਲੱਗਿਆ ਵੀ ਕਿਆ ਚੀਜ਼ ਹੈ ਇਹ। ਜਿੱਦਣ ਸਮਝ ਲੱਗ ਗਿਆ ਫੇਰ ਪਤਾ ਲੱਗੂਗਾ।
ਕਿਆ ਪਤਾ ਸਰੇ ਜਾਵੇ ਹੁਣ।
ਹੈਂ,
ਹਾਂ ਹਾਂ
ਟੀਕਾ ਲਵਾਈ ਨਾ।
ਲੈ ਠੀਕ ਆ, ਤਾਂ ਬਾਈ ਕੋਲ ਤਾਂ ਜਾਣਾ ਹੀ ਜਾਣਾ।
ਹਾਂ
ਉਹ ਜੱਗਾ ਨਹੀਂ ਹਟ ਸਕਦੇ, ਇਹਦਾ ਬਾਈ ਨਾਲ ਤਾਂ ਪੱਕਾ ਪਿਆਰ ਆ, ਇਹ ਗੇੜਾ ਮਰਾਊਗਾ।
ਹਾਂ, ਜੱਗੇ ਬੌਸ ਕੋਲ ਤਾਂ ਜਾਣਾ ਹੀ ਜਾਣਾ ਹੈ।
ਆਹ ਗੱਲ ਕੋਈ ਹੈਗੀ ਸੀ ਰਾਤ ਬਾਈ ਨੇ ਬਹੁਤ ਕਿਹਾ, ਕਹਿੰਦੇ ਜੱਗੇ।
ਉਹ ਬਾਈ ਬਾਈ ਵੀ ਅੱਧੇ ਗਲਤ ਆ ਵਿੱਚ।
ਹਾਂ
ਉਹ ਨਹੀਂ ਅੰਕਲ
ਟਰਾਲੇ ਨੂੰ ਸੈਂਸਿੰਗ ਲਾ ਕੇ ਚਲਾਉਂਗੇ, ਟਰਾਲੇ ਨੂੰ ਸੈਂਸਿੰਗ ਕੰਮ
ਹਾਂ ਅੱਛਾ।
ਜਿੱਥੇ ਉਹ
ਕਰੂਗੀ,
ਹੁਣ
ਨਹੀਂ ਜੱਗੇ ਕਿਆ ਕਹਿੰਦੇ ਇਹਨੂੰ, ਤੇ ਇਹਦਾ ਕਿਆ ਨਾਮ ਹੈ?
ਸੈਂਸਿੰਗ ਕਹਿੰਦੇ ਇਹਨੂੰ ਤੋਤਾ।
ਨਹੀਂ ਯਾਰ, ਇਹਨੂੰ ਕਮੈਂਟ ਤੋਤਾ ਜਾਂ ਕਿਆ ਇਹ ਚਿੜੀ ਜੀ ਇਹ।
ਚਿੜੀ ਕਿਹਾ ਕਈ ਸੈਂਸੰਗ ਕਹਿੰਦੇ ਲਾਇਆ ਨਹੀਂ ਜੱਗੇ, ਤਾਂ ਗੱਲ ਤਾਂ ਕੋਈ ਹੈਗੀ ਜਿਹੜੇ ਬਾਈ ਚਲਾਉਣੇ ਆ, ਜਿਹੜੀ ਲੱਗੀ ਹੋਈ ਤੀ।
ਲੌਕ। ਹੂੰ, ਇਹ ਸਮਝ ਨਹੀਂ ਲੱਗਦੀ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਤੇ ਤੇ ਤੂੜੀ ਬਾਈ ਉਰੇ ਬਣ ਗਈ ਤੀ, ਥੋੜੀ ਕੁ ਰਾਤ ਬਣ ਗਈ ਤੀ, ਬਾਕੀ ਜਿਹੜੀ ਰਹਿੰਦ ਖੂੰਹਦ ਤੀ ਸਵੇਰੇ ਬਣ ਗਈ ਤੀ। ਸਾਫ ਆ ਖੇਤ ਦੇਖੋ, ਮਤਲਬ ਦੋ ਢਾਈ ਦਿਨ ਚ ਬਾਈ ਨਿਬੜਿਆ ਉਰੇ ਪ੍ਰੋਜੈਕਟ। ਰਾਤ ਨੂੰ ਮਸ਼ੀਨ ਆਈ ਤੀ ਪਹਿਲੇ ਦਿਨ ਵੀ, ਤੇ ਇੱਧਰ ਰਾਜੇ ਬਾਈ ਨੇ ਇੱਕ ਬਾਈ ਟਰਾਲੀ ਉਰੇ ਧਰਾ ਲਈ ਤੀ ਬਣਾ ਕੇ। ਬਾਕੀ ਬਾਈ ਦੁਪਹਿਰ ਦਾ ਟਾਈਮ ਹੈ, ਹਵਾ ਚੱਲਦੀ ਹੈ ਬਾਈ, ਪੱਛੋਂ ਚੱਲਦੀ ਹੈ ਐਨ ਵਧੀਆ। ਅੱਜ ਮੌਸਮ ਠੀਕ ਹੈ, ਵਢਾਈਆਂ ਵੀ ਪੂਰੇ ਜ਼ੋਰਾਂ ਤੇ ਚੱਲਦੀਆਂ ਏ। ਮਸ਼ੀਨਾਂ ਬਾਈ ਆਪਣੇ ਏਰੀਆ ਤਾਂ ਮੈਂ ਕਹਿੰਦਾ ਇੱਧਰ ਨਿਬੜ ਗਿਆ, ਮੰਡ ਵਾਲੀ ਸਾਈਡ ਗਏ ਪਏ ਆ। ਤੂੜੀਆਂ ਵਾਲੀਆਂ ਮਸ਼ੀਨਾਂ ਵੀ ਬਾਈ ਚੱਲ ਪਈਆਂ ਹੁਣ, ਦੋ ਤਿੰਨ ਮਸ਼ੀਨਾਂ ਹੈਗੀਆਂ ਜਿਹੜੀਆਂ ਬਾਈ ਲਗਾਤਾਰ ਹੀ ਚੱਲਦੀਆਂ। ਹੜੰਬਿਆਂ ਦਾ ਵੀ ਕੰਮ ਮਾਰੋ ਮਾਰ ਚੱਲਦਾ ਬਾਈ, ਜਿਹੜੇ ਬੂਟਿਆਂ ਬੱਟੇ ਕਣਕ ਬੀਜ ਹੋਈ ਵੀ ਹਾਲੇ ਉਹ ਰਹਿੰਦੀ ਹੈ। ਆਪਾਂ ਨੇ ਵੀ ਵਢਾ ਲੈਣੀ ਬਾਈ ਖੱਤੀ, ਆਹ ਸਾਈਡਾਂ ਸੂਡਾਂ ਜਿਹੀਆਂ ਲੋਡ ਕਰਤੀਆਂ ਇਹਦੀਆਂ। ਬਾਈ ਦੀ ਵੀ ਵੇਟ ਆ, ਹੁਣ ਦੇਖਦੇ ਆ ਵੀ ਜਦੋਂ ਟਾਈਮ ਮਿਲਿਆ ਇਹ ਵੀ ਚੁਕਾ ਲੈਣੀ ਆਪਾਂ ਨੇ, ਕਿਉਂਕਿ ਇਹ ਕਣਕ ਬਾਈ ਘਰ ਰੱਖਣੀ ਆਪਾਂ ਨੇ, ਜਿਹੜੀ ਮਾੜੀ ਮੋਟੀ ਬਚ ਗਈ ਮੰਡੀ ਗੇਰੇ ਆਉਣੀ, ਜਿਹੜੀ ਪਹਿਲਾਂ ਵੱਢੀ ਤੀ ਬਾਈ ਉਹ ਸਿੱਧੀ ਉਹ ਮੰਡੀ ਲੈ ਗਏ ਤੇ ਬਸ ਹੁਣ ਇਹ ਆਏ ਵੱਢ ਕੇ ਆਪਾਂ ਨੇ ਸਿੱਧੀ ਘਰ ਲੈ ਜਾ ਕੇ ਜਿਹੜੀ ਬਚ ਗਈ ਮੰਡੀ ਲੈ ਜਾਣੀ। ਬਾਕੀ ਬਾਈ ਚੂਹਾ ਬਹੁਤ ਹੈ ਐਤਕੀ, ਜਿੱਥੇ ਜਿੱਥੇ ਚੂਹਾ ਤਾਂ ਆਹ ਦੇਖੋ ਉੱਦਾਂ ਹੀ ਖੜੇ ਝੁੰਡੇ ਖੇਤ ਮਾ। ਸਫਾਈ ਗੇਲੀ ਬਣੀ, ਮਤਲਬ ਚੂਹੇ ਵਾਲੀ ਜਗ੍ਹਾ ਉੱਚੀ ਚੱਕਣੀ ਪੈ ਜਾਂਦੀ, ਮਿੱਟੀ ਆ ਜਾਂਦੀ ਹੈ ਵੀ ਸਾਈਡਾਂ ਸਾਈਡਾਂ ਰਹਿ ਗਈਆਂ, ਇਹ ਲੋਡ ਕਰਨੀਆਂ ਪੈਣੀਆਂ। ਦੇਖਦੇ ਇਹਦਾ ਕਿਆ ਪ੍ਰੋਜੈਕਟ ਬਣੂਗਾ, ਖੇਤ ਵੀ ਵਾਹ ਹੋਣੇ ਫਿਰ। ਲਓ ਜੀ ਬਾਈ, ਪਿੰਡ ਵਾਲੀ ਮੋਟਰ 'ਤੇ ਪਹੁੰਚਿਆ ਪ੍ਰਧਾਨ, ਵਿਹਲਾ ਹੋ ਗਿਆ ਲੱਗਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂ, ਉਹਨੇ ਵਿਹਲੇ ਹੋ ਗਏ ਭਾਈ।
ਤੂੜੀ ਕਰਨੀ ਤੇ
ਨਹੀਂ, ਤੂੜੀ ਕਿ ਨਹੀਂ ਤੇ ਰਹਿੰਦੇ ਹਲੇ।
ਹਾਂ ਹੋ ਜੂਗੇ।
ਹਾਂ ਹਾਂ, ਹੋ ਜਾਣਾ ਮੈਂ ਸ਼- ਪਰਸੋਂ ਨੂੰ ਸ਼ਾਇਦ।
ਤੂੜੀ ਦਾ ਪੁੱਛਦਾ ਨਹੀਂ ਕੋਈ ਪ੍ਰਧਾਨ।
ਨਹੀਂ, ਉਹਨੇ ਚੱਲੀ ਜਾਂਦਾ ਇਹ ਤਾਂ ਯਾਰ।
ਹਾਂ ਪ੍ਰਧਾਨ, ਪਲਾਸਟਿਕ ਦਾ ਕੁੱਪ ਜਿਹਾ ਲਿਆ ਕੇ ਨਹੀਂ ਬੰਨਦੇ।
ਹਾਂ, ਪਲਾਸਟਿਕ ਦਾ ਕੁੱਪਾ ਮਨੇ ਮਹਿੰਗਾ ਪੈਂਦਾ।
ਹਾਂ
ਤੂੜੀ ਪਾਉਣੀ ਵੀ ਕਿੰਨੀ ਕੁ ਪੈਣੀ ਜੇ ਟਰਾਲੀ ਪੈਣੀ ਆ?
ਹਾਂ, ਛੋਟਾ ਹੁੰਦਾ
ਦੋ ਹਜ਼ਾਰ ਦਾ ਕੁੱਪ ਆਉਣਾ, ਦੋ ਹਜ਼ਾਰ ਟਰਾਲੀ ਨਾਲ, ਚਾਰ ਹਜ਼ਾਰ ਨੂੰ ਟਰਾਲੀ ਪੈ ਗਈ।
ਪਹਿਲੇ ਦੀ ਵਿਕਣੀ ਦੀ ਬਾਅਦ ਚ।
ਇੰਨੇ ਦੀ ਵਿਕਣੀ ਨੀ ਬਾਅਦ ਚ। ਠੀਕ ਨੇ।
ਪ੍ਰਧਾਨ, ਇਹ ਗੱਠਾਂ ਜਿਹੜੀਆਂ ਬਣੀਆਂ ਐ ਪਰਾਲੀ ਦੀਆਂ, ਉਹਨੇ ਕਦਰ ਘਟਾਤੀ ਤੂੜੀ ਦੀ ਕਿ ਹੋਰ ਚੀਜ਼ ਅਚਾਰ ਚੂਰ ਪੈਣ ਲੱਗੇ ਜਿਹੜੇ ਮੱਕੀਆਂ ਦੇ?
ਉਹਨੇ ਇਹ ਤਾਂ ਨਾ ਉਹਨੇ ਘਟਾਤੀ ਯਾਰ, ਮੈਨੂੰ ਲੱਗਦੀ ਗੰਨੇ ਨੇ।
ਗੰਨਾ
ਗੰਨੇ ਹੀ ਐਕਟੀ ਬਹੁਤ ਆ, ਗੰਨਾ ਵੀ ਨਹੀਂ ਢਾਈ ਸੌ ਤੇ ਟੱਪਿਆ ਟਾਲ ਪਰ ਦੋ ਸੌ ਸੱਠ।
ਹੂੰ ਬਿਲੋ ਗੰਨਾ ਹੀ ਪਾਈ ਕੇ ਟੁੱਕ ਟੁੱਕ।
ਹਾਂ, ਬਾਅਦ ਚ ਤਾਂ ਸੌ ਨੂੰ ਆ ਗਿਆ, ਕੁਛ ਗੱਠਾਂ ਆ ਗਈਆਂ ਜਾਂ ਤੋੜਾਂ ਦੀ ਅਗਲਾ ਪੰਡ ਰੱਖ ਲੈਂਦਾ ਤੇਰੇ ਕੋਲ ਲਿਆ ਕੇ।
ਹੂੰ, ਉਹੀ ਪਾਈ ਗਏ, ਕਿਉਂਕਿ ਬਾਈ ਤੂੜੀ ਪੈਂਦੀ ਮਹਿੰਗੀ, ਸੱਤ ਸੌ ਅੱਠ ਸੌ ਰੇਟ ਦਾ ਪਿਛਲੇ ਸਾਲ।
ਠੀਕ ਨਹੀਂ ਗੱਲ? ਹਾਂ ਹਾਂ, ਕੁਛ ਐਂ ਹੋ ਗਿਆ, ਹੁਣ ਡੁਪਲੀਕੇਟ ਵੱਧ ਵਿਕ, ਦੁੱਧ ਵੱਧ ਵਿਕਦਾ, ਠੀਕ ਨੀ?
ਹੂੰ
ਅਸਲੀ ਕੋ ਪੁੱਛਦਾ ਨਹੀਂ ਹੈਗਾ, ਸਿੱਧੀ ਦੀ ਗੱਲ ਆ ਮਾਮਲੇ, ਠੀਕ ਨਹੀਂ ਗੱਲ?
ਡੁਪਲੀਕੇਟ ਵੀ ਪ੍ਰਧਾਨ ਆਏ ਆ, ਥੋੜੇ ਜਿਹੇ ਦਾ ਹੀ ਕੁਆਂਟਲਾਂ 'ਚ ਬਣ ਜਾਂਦਾ।
ਹਾਂ, ਹੁਣ ਆਪਣੇ ਪਿੰਡੇ ਪੰਜਾਹ ਡੰਗਰ ਵਿਕ ਗਏ, ਕਰੂੰਗੇ ਵੀ ਕਿਆ?
ਹੂੰ ਪੰਜਾਹ ਘਰਾਂ 'ਚ ਆਪਣੇ ਡੰਗਰ ਨਹੀਂ ਹੈਗੇ, ਹੈ ਨਹੀਂ ਨਾ, ਪੰਜਾਹ ਘਰਾਂ 'ਚ ਰਹਿ ਗਏ ਹੋਣੇ ਜ਼ਿਮੀਂਦਾਰਾਂ ਦੇ, ਬਾਕੀ ਦਾ ਡੰਗਰ ਹਟ ਗਏ ਸਾਰੇ।
ਨਹੀਂ ਹੈਗੇ। ਹਾਂ, ਹੋਰ ਕਿਆ।
ਅੱਗੇ ਬਾਈ ਲਾਗ ਬਾਸ ਵੀ ਚਲੋ ਕੋਈ ਨਾ ਕੋਈ ਕੱਖ ਵੜਦਾ ਦਿਖੇ ਕਰਦਾ, ਹੁਣ ਕੋਈ ਵੀ ਨਹੀਂ ਜਾਂਦਾ।
ਹਾਂ, ਹੁਣ ਡੈਰੀ 'ਚ ਦੁੱਧ ਲੈਣ ਆ ਜਾ, ਮੈਸਾਂ ਦਾ ਤੇ ਗੈਂਦ ਮਿਕਸ ਦਿੰਦੇ, ਕੱਲਾ ਮੈਸਾਂ ਦਾ ਨਹੀਂ ਮਿਲਦਾ।
ਵੀਹ ਜਾਣੇ ਲੈਣੇ ਵਾਲੇ ਖੜੇ ਹੁੰਦੇ ਆ।
ਹਾਂ, ਹੁਣ ਅਸੀਂ ਪਹਿਲਾਂ, ਹੁਣ ਤਾਂ ਚਲੋ ਮੈਂ ਮੂਹਰੇ ਲਾ ਲਿਆ ਦ- ਗੋਪੀ ਰਾਂ ਤੇ, ਅੱਗੇ ਅਸੀਂ ਛੇ ਸੱਤ ਜਣੇ ਦੁੱਧ ਲੈਣੇ ਵਾਲੇ ਖੜੇ ਹੁੰਦੇ, ਦੋ ਜਣੇ ਪਾਉਣੇ ਵਾਲੇ।
ਦੇਖਦਾ ਤਾਂ ਵੀ ਕਿਹੜਾ ਕਿਹਨੂੰ ਮਿਲੇ।
ਹਾਂ, ਵੀ ਕਿਹੜਾ ਕਿਹਨੂੰ ਮਿਲੇ, ਨੰਬਰ ਸਿਰ ਮਿਲ ਜਾਂਦਾ ਤਾਂ ਜਾਣੇ।
ਨਹੀਂ ਪ੍ਰਧਾਨ, ਜੇ ਡੰਗਰ ਵਿਕ ਜਵੇ ਦੁਬਾਰਾ ਰੱਖੋ ਜੂਗੇ?
ਹਾਂ, ਡੰਗਰ ਤਾਂ ਰੱਖ ਲਾਂਗੇ ਹਮਨੇ।
ਰੱਖਣੇ ਆ।
ਹਾਂ, ਪਰ ਦੁੱਧ ਦੀ ਮੁੱਲ ਨਹੀਂ ਪੈਂਦਾ ਦੁੱਧ ਦਾ ਪੂਰਾ।
ਹੂੰ ਰੱਖਣੇ ਮੇਤੇ ਨਹੀਂ ਬਾਈ ਰੱਖਣੇ।
ਹਾਂ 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 ਹਾਂ, ਰੱਖ ਲਾਂਗੇ।
ਰੱਖ ਲੂਗਾ ਪ੍ਰਧਾਨ? ਨਹੀਂ ਰੱਖ ਸਕਦਾ।
ਨਹੀਂ, ਹਾਂ,
ਹਾਂ, ਖੂਲੀਆਂ ਕਿੱਥੇ ਆ? ਖੂਲੀਆਂ ਹਟਾਤੀਆਂ ਤੁਸੀਂ।
ਅਮਨੇ ਹੁਣ ਅੱਕੇ ਵੀ ਪਏ ਆ, ਫਿਰ ਅੱਕੇ ਵੀ ਅੱਕੇ ਪਏ ਯਾਰ।
ਹਾਂ, ਕੋਈ ਨਹੀਂ ਫਿਰ।
ਹਾਂ, ਕਰੀਏ ਕਿਆ? ਜੇ ਦੁੱਧ ਦੀ ਕੀਮਤ ਹੋਵੇ, ਹਰੇਕ ਬੰਦੇ ਦੁੱਧ ਮੁੜ ਕੇ ਰ- ਡੰਗਰ ਰੱਖ ਲੈਣਾ।
ਹੂੰ ਪੂਰੀ ਨੂੰ ਕਹਿੰਦਾ ਵੀ ਇੱਧਰ ਪਹਾੜਾ ਕਰਨੀ ਤੇ ਦੋ ਗੈਂ ਫੜ ਕੇ ਲਿਆਉਣੇ, ਪ੍ਰਧਾਨ ਨੂੰ ਦੇਣੀ ਹੈ।
ਹਾਂ ਹਾਂ, ਹੁਣ ਪੂਰੀ ਦੇਖ ਲੈ ਰੱਖਿਓ ਫਿਰ ਤਾਂ।
ਪੂਰੀ ਨੇ ਰੱਖੇ ਵੇ ਡੰਗਰ ਜ਼ਿਆਦਾ
ਪੂਰੀ ਦੇ ਤਾਇਆ ਪੂਰੀ ਲੱਗੇ ਰਹਿੰਦੇ ਆ, ਬਾਟੀ ਲੈ ਜਾਂਦਾ, ਨਵੀਆਂ ਪੁਰਾਣੀਆਂ ਕਰੀ ਜਾਂਦਾ।
ਮਤਾ। ਪ੍ਰਧਾਨ ਆਹ ਟਾਈਮ ਸੁੰਡੀ ਪੈ ਜਾਂਦੀ ਨਾ ਆ ਕੇ ਬਰਸੀਨ ਚ।
ਬਹੁਤ ਅਮਨੇ ਹੁਣ ਤਾਂ ਕੌੜਾ ਹੋਇਆ ਵਾ ਇਹ, ਬਰਸੀਨ ਪਾਉਣਾ ਵੀ ਨਹੀਂ ਚਾਹੀਦਾ।
ਹੂੰ ਪਾਈ ਜਾਂਦੇ, ਇੱਕ ਮਜਬੂਰੀ ਨੂੰ ਸੁੰਡੀ ਪੈ ਜਾਂਦੀ।
ਹਾਂ, ਨਹੀਂ ਨਹੀਂ, ਹੁਣ ਨਹੀਂ ਅਮਨੇ ਚਾਹੀਦਾ ਇਹਨੂੰ।
ਪ੍ਰਧਾਨ ਯਾਰ ਚੂਹਿਆਂ ਕਰਕੇ ਤੂੜੀ ਉੱਚੀ ਬਣਦੀ ਨਾ।
ਹੂੰ, ਅਮਨੇ ਆ ਤਾਂ ਕੁਛ ਨਹੀਂ ਤੇ ਮੇਰੇ ਜਾ ਕੇ ਦੇਖੀ ਚੂਹੇ, ਮੈਂ ਕਹਿੰਦਾ ਤਿੰਨ ਕੁਆਂਟਲ ਝਾੜ ਘਟ ਗਿਆ, ਮਿੰਜੇ ਮਿੰਜੇ ਦੀ ਨਾ ਤੋੜ ਪਾਏ ਆ।
ਹੂੰ ਫਿਰ ਮਿੱਟੀ ਖਡਾਉਣੀ ਪਊਗੀ ਸੁਆਗੇ ਕੱਲ।
ਹੈ ਹਾਂ, ਸੁਹਾਗਾ ਵੱਜ ਜਾਵੇ ਤਾਂ ਵਧੀਆ, ਨਹੀਂ ਬਾਹ ਬਹੀ ਚ ਹੋ ਜਾਣੀ ਠੀਕ ਆ।
ਹੂੰ ਆਹ ਢੇਰੀਆਂ ਪੜਤੀਆਂ, ਅੱਧੀ ਦੀ ਟਰਾਲੀ ਹਲਾ ਕੇ ਸਿੱਟਤੀ।
ਹਾਂ, ਪੜਤੀਆਂ। ਹਾਂ, ਉਹ ਜਦੋਂ ਤੂੜੀ ਬਣ ਗਈ ਨਾ, ਸੁੱਕੇ ਜੇ ਤਵੀਆਂ ਗਲ ਪਾਉਣਾ, ਤਵੀਆਂ ਛੱਡ ਕੇ ਪੂਰੀਆਂ।
ਹੂੰ ਪਾੜਨਾ ਹੈ ਫੋਰੇ ਫੋਰ ਲਾ ਕੇ
ਹਾਂ ਹਾਂ, ਫੋਰ ਬਾਈ ਫੋਰ ਲਾ ਕੇ, ਠੀਕ ਨਹੀਂ ਗੱਲ? ਬਸ ਤੂੜੀ ਬਣ ਜਾਵੇ ਇੱਕ ਵਾਰੀ, ਤੈਨੂੰ ਉਦਣ ਕਹਿ ਦੇਣਾ ਵੀ ਆ ਜਾ, ਪੂਰੀਆਂ ਤਵੀਆਂ ਖੋਲਣੀਆਂ।
ਪੂਰੀਆਂ ਤਵੀਆਂ ਖੋਲਣੀਆਂ ਏ, ਬੜਾਂਗਾ ਕਰਨਾ ਹੈ।
ਹਾਂ, ਉਹਨੂੰ ਵੀ ਦੱਸਦੀ ਵੀ ਮੈਂ ਗਿਆ ਕਿਸੇ ਦੇ, ਠੀਕ ਨਹੀਂ ਗੱਲ? ਤੈਨੂੰ ਫੋਨ ਕਰ ਦੇਣਾ ਵੀ ਆ ਜਾ।
ਆਇਆ ਜੁੰਡੇ ਜੇ ਵੱਢ ਹੋ ਜਵੇ ਇੱਕ ਵਾਰ ਚੰਗੀ ਤਰ੍ਹਾਂ ਵਧੀਆ ਹੈ।
ਹਾਂ, ਕਿਉਂ ਆਹ ਵਿੱਚ ਜਿੰਨਾ ਤੇ ਤੂੜੀ ਨੀ ਬਣਦੀ, ਲੋਟ ਨਹੀਂ ਨਾ ਹੋਣਾ ਹੈਗਾ।
ਹੂੰ ਸਹੀ ਗੱਲ ਹੈ।
ਹਲੇ ਅਮਨੇ ਪਰਾਲੀ ਆ ਜਿਹੜੀ, ਪਰਾਲੀ ਲੋਟ ਆ ਜਾਂਦੀ ਆ, ਤੂੜੀ ਤਿਲਕਮੀ ਹੁੰਦੀ ਆ ਉਹ।
ਹੂੰ ਪ੍ਰਧਾਨ ਇੱਕ ਹੋਰ ਹੈ, ਅੱਜ ਵੀ ਮੈਂ ਦੇਖਿਆ ਹਲੇ ਵੀ ਅੱਗਾ ਲੱਗ ਰਹੀਆਂ, ਮੈਂ ਤਾਂ ਹੈਰਾਨ ਆ ਵੀ ਪਤਾ ਨਹੀਂ ਕੋਈ ਲਾਏ ਰਿਹਾ, ਕਿਆ ਚੱਕਰ ਹੈ।
ਹਾਂਜੀ। ਨਹੀਂ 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 ਨਹੀਂ, ਅੱਗ ਨਹੀਂ ਚਾਹੀਦੀ ਅਮਨੇ ਅੱਜ ਦੇ ਜ਼ਮਾਨੇ 'ਚ।
ਹੈਂ ਅੱਗ ਕਣਕਾਂ ਨੂੰ ਲੱਗ ਰਹੀ ਯਾਰ।
ਅੱਛਾ ਜੀ, ਉਹ ਉਹ ਪਤਾ ਨਹੀਂ ਇੱਕ ਜਗ੍ਹਾ ਅੱਗ ਲਾਉਂਦੇ ਫੜਦੇ ਯਾਰ,
ਹੈਂ ਅੱਗ ਲਾਉਂਦੇ ਫੜ ਲਏ। ਮੈਂ ਹੁਣ ਦੇਖਿਆ ਇਹ ਉੱਪਰ ਤਰੀਕ ਲਿਖ ਦਿੰਦਾ ਅਗਲਾ, ਹਲੇ ਵੀ ਅੱਗ ਲੱਗੀ ਜਾਂਦੀ ਕਣਕਾਂ ਨੂੰ। ਮੈਂ ਤਾਂ ਹੈਰਾਨ ਆ ਵੀ ਕਿੱਲਿਆਂ ਦੇ ਕਿੱਲੇ ਉੜ ਗਏ।
ਪਤਾ ਨਹੀਂ ਪੁਰਾਣੀਆਂ ਵੀਡੀਓ ਪਾਈ ਜਾਂਦੇ ਆ ਲੋਕ।
ਨਹੀਂ ਨਹੀਂ, ਅੱਗ ਬਹੁਤ ਜਗ੍ਹਾ ਲੱਗੀ ਆ ਪ੍ਰਧਾਨ,
ਹਾਂ ਹਾਂ ਹਾਂ, ਅਮਨੇ ਪਰ ਇੱਕ ਚੀਜ਼ ਨਹੀਂ ਅੱਗ ਨਹੀਂ ਲੱਗੀ ਕਿਤੇ ਵੀ।
ਕਦੇ ਵੀ ਨਹੀਂ ਲੱਗੀ।
ਹੂੰ, ਪਤਾ ਹੀ ਲੋਕ ਅਣਗਹਿਲੀ ਵਰਤਦੇ ਕਿਆ ਹੈ ਕਿਆ ਨਹੀਂ। ਜਾਣੀ ਜਿਹਦੇ ਮਸ਼ੀਨ ਲੱਗਦੀ ਉਹਨੂੰ ਪੰਪ ਵੀ ਭਰ ਕੇ ਲੈ ਜਾਣੇ ਚਾਹੀਦੇ ਆ, ਦੋ ਇੰਜਣ ਵਾਲੇ ਲੈ ਜਾਵੇ ਚਾਹੇ।
ਹੂੰ ਪ੍ਰਧਾਨ ਜੇ ਜ਼ਿਆਦਾ ਅੱਗ ਪੈ ਜਾਵੇ ਨਾ, ਕਹਿੰਦੇ ਵੀ ਤਾਂ ਬੰਦਾ ਵੀ ਲੁੱਸ ਦਿੰਦੀ ਹੈ।
ਬਈ ਤੈਂ ਨਹੀਂ ਅੱਗ ਲੱਗੀ ਵੀ ਦੇਖੀ, ਅਸੀਂ ਝੱਲੀ ਅੱਗੀ ਲੱਗੀ ਵੀ ਦੇਖੀ ਆ।
ਹਾਂ ਜੀ। ਹੂੰ
ਜਿੰਨੇ ਨੂੰ ਲੌਸਮੈਂਟ ਹੋਈ ਆ, ਤੀਹ ਕਿੱਲੇ ਜਲ ਗਏ, ਭਈਆਂ ਦੇ ਕੱਪੜੇ ਝੋਲੇ ਵੀ ਜਲ ਗਏ।
ਮਾਂ ਉਹੀ ਗੱਲ ਹੈ। ਨਹੀਂ ਪਟਾਕੇ ਪੈਂਦੇ ਬਾਈ, ਟਕ ਟਕ ਟਕ।
ਹੋਰ ਕਿਆ, ਅਮਨੇ ਅੱਗ ਨਹੀਂ ਰੁਕਦੀ ਰੋਹੀ ਦੀ।
ਹੂੰ ਖੜ ਵੀ ਨਹੀਂ ਹੁੰਦਾ।
ਹਾਂ ਹਾਂ, ਖੜ ਵੀ ਨਹੀਂ ਹੁੰਦਾ ਉਹਦਾ।
ਹੂੰ
ਝੱਲੀ ਵਾਲਾ ਗੋਗੀ ਦਾ ਉਦਣ ਵੀ ਆਪਾਂ ਨੇ ਚੱਲ ਗੱਲ ਕਰੀ ਆ, ਅੱਗ ਜਾ ਕੇ ਘੇਰੀ ਉਹਨੇ, ਤਵੀਆਂ ਟਰੈਕਟਰ ਪਾ ਲਏ।
ਹੂੰ ਹੂੰ ਟਰੈਕਟਰਾਂ ਕੇ ਵਾਹ ਕੇ ਰੁਕ ਜੂਗੀ, ਬੰਦੇ ਤਾਂ ਨਹੀਂ ਰੁਕ ਸਕਦੇ।
ਨਹੀਂ ਨਹੀਂ ਨਹੀਂ, ਬੰਦੇ ਨੇ ਕੀ ਅੱਗ ਰੋਕਣੀ ਅਮਨੇ?
ਹੂੰ।
ਹਾਂ, ਬੰਦਾ ਨਹੀਂ ਅੱਗ ਰੋਕ ਸਕਦਾ।
ਬਾਕੀ ਭਾਈ ਇਧਰ ਮਾਸੜ ਲੱਗਿਆ ਵਾ ਤੂੜੀ ਢਾਉਣ, ਇਹਨੇ ਚੱਕਤੀ ਸਾਰੀ ਉਹ ਫੱਟੇ ਨੇਰੇ।
ਹਾਂ, ਮਾਸੜ ਹਿੰਮਤ ਬਹੁਤ ਆ ਮਾਸੜ ਦੀ।
ਹਾਂ, ਹਿੰਮਤ ਹੈਗੀ ਆ ਕਿ ਨਹੀਂ?
ਇੱਕ ਮੈਂ ਤਾਂ ਦੋ ਬੰਦਿਆਂ 'ਚ ਹਿੰਮਤ ਗਿਣਦਾ, ਬਾਕੀ ਤਾਂ ਮੈਨੂੰ ਪਤਾ ਨਹੀਂ ਹੈਗਾ।
ਹਾਂ ਹਾਂ, ਇੱਕ ਪੂਰੀ ਹਿੰਮਤ ਹੈ।
ਇੱਕ ਮਾਸੜ, ਇੱਕ ਭੂਰੀ। ਹਾਂ ਹਾਂ, ਚਲੋ ਕਦੇ ਵੀ ਨਦੀ ਤੇ ਰੇੜਾ ਲਿਆਉਣਾ, ਮਿੱਟੀ ਰੇਤੇ ਦਾ ਭਰ ਕੇ ਲਿਆਉਣਾ, ਹਾਜ਼ਰ।
ਹਾਂ, ਹਾਜ਼ਰ ਹੈ।
ਹਾਂ ਹਾਂ, ਅਸੀਂ ਵੀ ਢੋਇਆ ਬਈ ਰੇਤਾ ਬਹੁਤ ਢੋਇਆ ਨਦੀ 'ਚੋਂ।
ਸਰੀਰ 'ਚ ਜਾਨ ਹੈ।
ਹੁਣ ਡਰ ਲੱਗਦਾ ਰੇੜਾ ਪਾਲਾ ਜਦੇ ਗਾੜਾ ਜਾਂਦਾ, ਕਰੀਏ ਕਿ ਕਿਹੜੇ ਖੂਹ 'ਚ ਮਰ ਜਾਈਏ।
ਹੁਣ ਗਾੜ ਆ ਜਾਂਦਾ। ਹਾਂ, ਪਤਾ ਗੱਲ ਕੀ ਹੈ, ਜੇ ਬਚ ਗਏ ਬਚ ਗਏ, ਜਿਹੜਾ ਇੱਕ ਵਾਰ ਫਸ ਗਿਆ ਫਿਰ ਗਾੜ ਪਛਾਣ ਲੈਂਦਾ।
ਉਹਦੇ ਕਹਿੰਦਾ ਸਰਪੰਚ ਤੇ ਲਿਖਾ ਕੇ ਲੈ ਕੇ ਆਓ। ਹਾਂ ਹਾਂ, ਹੁਣ ਦੇਖ ਲੈ, ਇਹ ਤਾਂ ਚੱਲਦਾ ਹੀ ਹੈ ਚਲੋ ਟੱਕ ਤੇ ਉਦਾਂ ਦੇਖ ਲੈ ਤੇਰੇ ਸਾਹਮਣੇ ਆ ਗਏ, ਮਸੋਂ ਮਿੱਤਾ ਕਰ ਕਰ ਛੁੱਟੇ।
ਹਾਂ, ਤੂੰ ਦੁਬਾਰਾ ਆ ਗਿਆ। ਹੂੰ ਅਸੀਂ ਕਿਹਾ ਭਾਈ ਕਰੇੜੀ ਜੀ ਚਾਹੀਦੀ, ਕਹਿੰਦਾ ਸਰਪੰਚ ਨੇ ਲਿਖਾ ਕੇ ਲਿਆਓ।
ਸਰਪੰਚ ਕਿੱਥੇ ਲਿਖ ਕੇ ਦੇ? ਸਰਪੰਚ ਦੇ ਅੰਦਰ ਹੋਣਾ।
ਲਿਖ ਨਹੀਂ ਸਕਦਾ ਕੋਈ ਵੀ।
ਠੀਕ ਨਹੀਂ ਗੱਲ? ਫਿਰ ਤਾਂ ਮੈਨਿੰਗ ਹੋ ਗਈ ਜੇ ਸਰਪੰਚ ਨੇ ਕਹਿਤਾ।
ਹੂੰ
ਹਾਂ, ਫਿਰ ਤਾਂ ਮੈਨਿੰਗ ਹੋ ਗਈ, ਠੀਕ ਨਹੀਂ ਗੱਲ?
ਹੂੰ
ਰੇੜਾ ਹੀ ਭਰਨ ਗਏ ਤੇ ਆ ਪਰਸੋਂ ਚੌਥੇ ਹੋਰ ਕੇ ਲੈ ਇੱਥੇ ਪਿੰਡ ਦੇ ਵੀ ਮੁੜ ਕੇ ਨਾ ਕਹਿੰਦਾ ਆਇਓ।
ਲੈ, ਉਹ ਕੁਛ ਨਹੀਂ ਬਈ, ਰਿਸਕ ਹੈ ਬਾਈ।
ਹਾਂ, ਜਾਣੀ ਰਿਸਕ ਆ, ਠੀਕ ਨਹੀਂ ਗੱਲ?
ਹੂੰ।
ਹਾਂ, ਮਸਲਾ ਅਮਨੇ ਆ ਹੋਇਆ ਪਿਆ। ਕਰੀਏ
ਧੁੱਪ ਪਰਾਂ, ਧੁੱਪ ਕਿੰਨੀ ਕੁ?
ਕਰੀਏ ਵੀ ਕਿਆ, ਲੜ ਵੀ ਨਹੀਂ ਹੁੰਦਾ ਫਿਰ ਸਰਕਾਰੀ ਤਰੀਕੇ, ਤੈਨੂੰ ਪਤਾ ਵੀ ਛੇਤੀ ਖਤਮ ਵੀ ਨਹੀਂ ਹੁੰਦੀ।
ਹੂੰ। ਪ੍ਰਧਾਨ, ਪਹਿਲਾਂ ਪਹਿਲਾਂ ਰੱਬ ਨੇ ਡਰਾ ਤੇ ਹੁਣ ਠੰਡਾ ਹੋ ਗਿਆ।
ਲੈ ਹੁਣ ਇਹ ਜੱਗ ਕਰੇ ਤੇ ਆਉਣਾ ਹੀ ਨੇ।
ਜੱਗ ਕਰੇ ਮੀਂਹ ਪੈਣਾ,
ਪਹਿਲਾਂ ਲੋਕ ਜੱਗ ਕਰਦੇ ਤੇ ਵੀ ਹਟ ਜਾਵੇ, ਹੁਣ ਜੱਗ ਕਰਕੇ ਮੀਂਹ ਪੈਣਾ।
ਹੁਣ ਜੱਗ ਕਰਕੇ ਮੀਂਹ ਪੈਣਾ।
ਦੇਖ ਲੈ, ਪੂਰੀਆਂ ਲਕੀਰਾਂ ਹੁਣੀ ਨਿਕਲੀਆਂ ਨੇ, ਦੇਖ ਲੈ।
ਤਾਨਾ ਤਾਨਾ ਦੀ ਲਕੀਰਾਂ ਕਢਾਉਣੀਆਂ ਨੇ। ਹੂੰ, ਸਹੀ ਗੱਲ ਹੈ। ਬਸ ਕਰਾਉਂਗਾ।
ਹਾਂ।
ਚਲ।
ਬਸ।